ਜੀ।
ਰਜਿੰਦਰ ਜੀ, ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਹੈ, ਕੀ ਉਹਨਾਂ ਦਾ ਨਾਮ ਸੀ, ਕੀ ਕਾਰਨ ਹੈ?
ਉਹਨਾਂ ਦਾ ਨਾਮ ਵੀਰ ਜੀ ਜਰਨੈਲ ਸਿੰਘ ਸੀਗਾ ਅਤੇ ਉਹਨਾਂ ਕੋਲ ਛੇ ਸੱਤ ਕਿੱਲੇ ਜ਼ਮੀਨ ਦੇ ਸੀਗੇ। ਆਰਥਿਕ ਹਾਲਤ ਉਹਨਾਂ ਦੀ ਨਾ ਠੀਕ ਹੋਣ ਕਾਰਨ, ਗਰੀਬੀ ਕਾਰਨ ਜ਼ਮੀਨ ਵਿਕ ਗਈ ਅਤੇ ਘਰ ਵੀ ਵਿਕ ਗਿਆ ਜੀ। ਉਹ ਕਿਰਾਏ 'ਤੇ ਮਾਨਸਾ ਰਹਿ ਰਹੇ ਨੇ ਅਤੇ ਕੱਲ੍ਹ ਉਹ ਕਰਜ਼ੇ ਤੋਂ ਤੰਗ ਆ ਕੇ ਟਰੈਕਟਰ ਲਿਆ ਸੀ ਉਹਨੇ ਨਵਾਂ, ਉਹਨੇ ਖੁਦਕੁਸ਼ੀ ਕਰ ਲਈ ਜੀ ਜਰਨੈਲ ਸਿੰਘ ਨੇ। ਅਤੇ ਬੱਚਾ ਛੋਟਾ ਜਿਹਾ ਜੀ, ਮਾਂ ਵਿਧਵਾ ਗੀ ਅਤੇ ਉਹ ਮੁਟਿਆਰ ਘਰੋਂ ਆ ਉਹਦੀ ਕੁੜੀ, ਉਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ। ਸਰਕਾਰਾਂ ਜੋ ਵੀ ਇਹਨਾਂ ਦੀ ਮਦਦ ਕਰਨ ਜੀ ਵੱਧ ਤੋਂ ਵੱਧ। ਇਹ ਗਰੀਬ ਪਰਿਵਾਰ ਹੈ ਅਤੇ ਅਸੀਂ ਵੀ ਹੁਣ ਉਹਨਾਂ ਦੇ ਆਸ ਗੁਆਂਢ ਦੇ ਵਿੱਚੋਂ ਆ ਕੇ ਉਹਨਾਂ ਦੀ ਸੰਸਕਾਰ ਦਾ ਕਰਦੇ ਹਾਂ ਜੀ ਕੋਈ ਹੱਲ। ਜੋ ਵੀ ਸਰਕਾਰਾਂ ਵਾਅਦੇ ਕਰਦੀਆਂ ਜੀ, ਇਹਨਾਂ ਦੀ ਮਦਦ ਕਰੀ ਜਾਵੇ। ਦਿਨੋਂ ਦਿਨ ਦੇਖੋ ਜੀ, ਕਿਸਾਨ ਵੱਧ ਤੋਂ ਵੱਧ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ। ਛੋਟੇ ਜ਼ਿਮੀਂਦਾਰ ਨੂੰ ਗੁਜ਼ਾਰੇ ਕਰਨੇ ਬਹੁਤ ਔਖੇ ਹੋਏ ਪਏ ਨੇ ਜੀ। ਇਹ ਸਰਕਾਰਾਂ ਨੂੰ ਸਾਡੀ ਬੇਨਤੀ ਹੈ ਵੀ ਇਹੋ ਜਿਹੇ ਪੀੜਤ ਪਰਿਵਾਰਾਂ ਦੀ ਬਾਂਹ ਫੜੀ ਜਾਵੇ ਜੀ। ਜੋ ਵੀ ਇਹਨਾਂ ਦੀ ਆਰਥਿਕ ਹਾਲਤ ਹੈ, ਪਤਾ ਹੀ ਹੈ ਸਭ ਨੂੰ ਜੀ, ਇਹਨਾਂ ਦੀ ਮਦਦ ਕਰੀ ਜਾਵੇ ਜੀ।
ਸਾਰੇ ਕਿਸਾਨਾਂ ਦੀ।
ਸਾਰੇ ਕਿਸਾਨਾਂ ਨੂੰ, ਜੋ ਵੀ ਕਿਸਾਨ ਹੈ ਜੀ, ਤੁਹਾਨੂੰ ਪਤਾ ਵੀ ਗਰੀਬ ਕਿਸਾਨ ਆ, ਛੋਟਾ ਜ਼ਿਮੀਂਦਾਰ, ਉਹਨੂੰ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ ਜੀ। ਆਰਥਿਕ ਹਾਲਤ ਤੰਗ ਕਰਕੇ ਇਹਨੇ ਖੁਦਕੁਸ਼ੀ ਕਰ ਲਈ ਜੀ। ਤੰਗੀ ਦੇ ਵਿੱਚ ਕਿਸੇ ਪਾਸੇ ਵੀ ਇਹਦਾ ਕੋਈ ਹੱਥ ਨਹੀਂ ਪੈ ਰਿਹਾ ਸੀ, ਗਰੀਬ ਕਿਸਾਨ ਸੀ।
ਕਿੰਨਾ ਕੁ ਕਰਜ਼ਾ ਸੀ ਇਹਦੇ ਸਿਰ?
ਕਰਜ਼ਾ ਜੀ ਇਹਨੇ ਛੇ ਸੱਤ ਲੱਖ ਰੁਪਏ ਦਾ ਟਰੈਕਟਰ ਸੀ ਜੀ, ਉਹ ਵੀ ਇਹਦੇ ਸਿਰ ਕਰਜ਼ਾ ਪੈ ਗਿਆ ਜੀ, ਉਹ ਨਾ ਮੁੜੇ ਜੀ। ਘਰ ਵੇਚਤਾ ਜੀ ਇਹਨੇ, ਘਰ ਵੇਚ ਕੇ ਕਿਸ਼ਤਾਂ ਕੁਸ਼ਤਾਂ ਭਰੀ ਗਿਆ ਜੀ ਅਤੇ ਬਿਲਕੁਲ ਹੁਣ ਇਹਦਾ ਕੰਮ ਠੱਪ ਹੋ ਗਿਆ ਜੀ। ਇਹਨੂੰ ਅਧਰੰਗ ਹੋ ਗਿਆ ਜੀ, ਜੋ ਇਹ ਕੰਮ ਕਰਨ ਲੱਗ ਗਿਆ ਜੀ।
ਕਿਸ਼ਤਾਂ ਦੇ
ਅਧਰੰਗ ਕਾਰਨ ਇਹ ਤੋਂ ਕੁਛ ਵੀ ਨਹੀਂ ਹੋਇਆ ਜੀ ਵਿਚਾਰੇ ਤੋਂ, ਘਰੇ ਪਿਆ ਸੀ, ਇਸ ਕਰਕੇ ਤੰਗ ਹੋ ਕੇ ਇਹਨੇ ਖੁਦਕੁਸ਼ੀ ਕਰ ਲਈ।
ਕਿਸ਼ਤਾਂ ਨੇ ਮੋਟਰਸਾਈਕਲ
ਕਿਸ਼ਤਾਂ ਵਾਲਿਆਂ ਦੇ ਮੋਟਰਸਾਈਕਲ ਖੋਹ ਕੇ ਲੈ ਗਏ ਜੀ, ਘਰੋਂ ਸਮਾਨ ਚੱਕ ਕੇ ਲੈ ਗਏ ਜੀ ਇਹਦਾ, ਅਤੇ ਇਸ ਕਰਕੇ ਇਹ ਤੰਗੀ ਦੇ ਵਿੱਚ ਆ ਕੇ ਇਹਨੇ ਖੁਦਕੁਸ਼ੀ ਕਰੀ।
ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਸਰਕਾਰਾਂ ਤੋਂ ਇਹੀ ਹੈ ਜੀ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਉਹ ਬੀਬੀ ਨੂੰ ਕੋਈ ਛੋਟੀ ਮੋਟੀ ਕੋਈ ਸਰਕਾਰ ਨੌਕਰੀ ਦੇਵੇ, ਆਪਦੇ ਬੱਚੇ ਪਾਲ ਲਈ। ਮਾਂ ਵਿਧਵਾ ਜੀ, ਮਾਂ ਬੀਬੀ ਵਿਚਾਰੀ ਬਿਰਧ ਆ, ਕੋਈ ਕੰਮ ਨਹੀਂ ਕਰ ਸਕਦੀ ਉਹ ਵੀ। ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਆ ਵੀ ਉਹਦੇ ਪਰਿਵਾਰ ਨੂੰ ਕੋਈ ਨੌਕਰੀ ਦਿੱਤੀ ਜਾਵੇ ਜੀ, ਆਪਦੇ ਉਹ ਬੱਚੇ ਪਾਲ।
ਕਰਜ਼ਾ ਜ਼ਿਆਦਾ ਹੋ ਗਿਆ ਜੀ। ਪਹਿਲਾਂ ਛੇ ਸੱਤ ਕਿੱਲੇ ਜ਼ਮੀਨ ਦੇ ਸੀ ਜੀ, ਉਹ ਵੀ ਥੋੜ੍ਹੀ ਥੋੜ੍ਹੀ ਕਰਕੇ ਉਹ ਵਿਕ ਗਈ ਅਤੇ ਬਾਅਦ ਵਿੱਚ ਉਹਨੇ ਆਪਦਾ ਘਰ ਦਾ ਰੁਜ਼ਗਾਰ ਚਲਾਉਣ ਵਾਸਤੇ ਟਰੈਕਟਰ ਲੈ ਲਿਆ ਜੀ ਕਿਸ਼ਤਾਂ 'ਤੇ, ਅਤੇ ਉਹ ਕਿਸ਼ਤ ਨਾ ਭਰੀ ਗਈ, ਮਜਬੂਰੀ ਦੇ ਵਿੱਚ ਉਹਨੂੰ ਘਰ ਵੇਚਣਾ ਪੈ ਗਿਆ ਜੀ। ਘਰ ਵੇਚ ਕੇ ਮਾਨਸਾ ਇੱਕੀ ਨੰਬਰ ਵਾਰਡ 'ਚ ਕਿਰਾਏ 'ਤੇ ਰਹਿਣ ਲੱਗ ਗਿਆ ਜੀ। ਅਤੇ ਉਸ ਤੋਂ ਬਾਅਦ ਉਹ ਜਦੋਂ ਕਿਰਾਏ 'ਤੇ ਕਿਰਾਇਆ ਵੀ ਨਾ ਦਿੱਤਾ ਗਿਆ, ਪਰਿਵਾਰ ਨੇ ਰਿਸ- ਉਹ ਗਰੀਬੀ ਦੇਖ ਕੇ ਕਿਰਾਇਆ ਵੀ ਦੋ ਪਿਛਲੇ ਦੋ ਮਹੀਨੇ ਤੋਂ ਨਹੀਂ ਲੈ ਰਹੇ ਸੀ ਜੀ। ਬਸ ਇਸ ਮਜਬੂਰੀ ਦੇ ਵਿੱਚ ਜਦੋਂ ਨਾ ਟਰੈਕਟਰ ਦੀ ਕਿਸ਼ਤ ਆ ਜਾਂਦੀ ਸੀ ਕਦੇ, ਉਸ ਪਿੰਡਾਂ ਦੇ ਵਿੱਚੋਂ ਕਿਸ਼ਤਾਂ ਕਢਾਈਆਂ ਹੁੰਦੀਆਂ ਬੁੜੀਆਂ ਨੇ, ਉਹ ਕਿਸ਼ਤ ਆ ਜਾਂਦੀ ਸੀ। ਆ ਉਹਦੇ ਆਪ ਦੀ ਮਜਬੂਰੀ ਕਰਕੇ, ਕਰਜ਼ੇ ਦੀ ਮਜਬੂਰੀ ਕਰਕੇ ਜੀ ਉਹਨੇ ਖੁਦਕੁਸ਼ੀ ਕਰਨੀ ਪਈ।
ਪਰਿਵਾਰ ਵਿੱਚ ਕੌਣ ਕੌਣ ਸੀ?
ਇੱਕ ਉਸ ਦੀ ਵਾਈਫ ਹੈ ਜੀ, ਇੱਕ ਅੱਠ ਸਾਲ ਦਾ ਬੱਚਾ ਹੈ, ਇੱਕ ਉਹਦੀ ਮਾਤਾ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਰਕਾਰ ਤੋਂ ਇਹੀ ਕਰੀ ਕਰਦੇ ਹਾਂ ਜੀ ਵੀ ਨਾ ਤਾਂ ਇਸ ਕੋਲੇ ਘਰ ਹੈ, ਨਾ ਕੋਈ ਜ਼ਮੀਨ ਹੈ, ਨਾ ਕੋਈ ਪਿੱਛੇ ਰੁਜ਼ਗਾਰ ਦਾ ਕੋਈ ਸਾਧਨ ਹੈ ਜੀ ਵੀ ਉਹ ਬੱਚ- ਬੱਚੇ ਅਤੇ ਉਹਦੀ ਵਾਈਫ ਅਤੇ ਉਹਦੀ ਮਾਂ ਵੀ ਪਿੱਛੇ ਸਰਵਾਈਵ ਕਰ ਸਕਣ।
ਆਰਥਿਕ ਮਦਦ।
ਅਤੇ ਇਹਦਾ ਕਰਕੇ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ। ਪਰਿਵਾਰ ਦਾ ਬਹੁਤ ਦੁਖੀ ਹਾਲ ਹੈ, ਨਾ ਘਰ ਵੀ ਕਿਰਾਏ 'ਤੇ, ਤੇ ਹੋਰ ਰਹਿਣ ਵਾਸਤੇ, ਬੱਚੇ ਵੀ ਪੜ੍ਹਾਉਣ ਵਾਸਤੇ ਵੀ ਬਹੁਤ ਸਹੂਲਤਾਂ ਦੀ ਲੋੜ ਹੁੰਦੀ ਹੈ, ਜਿਹੜੇ ਪਰਿਵਾਰ ਨਹੀਂ ਪੂਰੀਆਂ ਕਰ ਸਕਦਾ। ਪਤਨੀ ਵੀ ਘਰਾਂ 'ਚ ਪੋਚੇ ਲਾਉਂਦੇ, ਫਿਰ ਵੀ ਉਹਦੇ ਨਾਲ ਘਰ ਦਾ ਹੀ ਰੋਟੀ ਟੁੱਕ ਚੱਲਦਾ ਹੈ ਜੀ। ਤੇ ਇਹਦੇ ਕਰਕੇ ਬੱਚੇ ਦੀ ਵੀ ਪੜ੍ਹਾਈ ਦਾ ਤੇ ਪਿੱਛੇ ਮਾਂ ਬਾਪ, ਮਾਂ ਦਾ ਵੀ, ਵਿਧਵਾ ਮਾਂ ਮਾਤਾ ਹੈਗੀ ਜੀ, ਪਿਓ ਛੋਟੇ ਹੁੰਦੇ ਤੇ ਗੁਜ਼ਰ ਗਏ ਸੀ, ਜਿਹਦਾ ਕਰਕੇ ਸਰਕਾਰ ਤੋਂ।